ਸਤਿ ਸ਼੍ਰੀ ਅਕਾਲ ਦੋਸਤੋ, ਮੇਰਾ ਨਾਮ ਹੈ ਹਰਦੀਪ ਕੌਰ, ਤੁਹਾਡਾ ਮੇਰੇ YouTube channel organic gardening with Hardeep Kaur ਤੇ ਸਵਾਗਤ ਹੈ ਜੀ। ਔਰ ਅੱਜ ਆਪਾਂ ਗੱਲ ਕਰਾਂਗੇ ਗਰਮੀਆਂ ਦੇ ਵਿੱਚ ਕਿਹੜੀਆਂ-ਕਿਹੜੀਆਂ ਸਬਜ਼ੀਆਂ ਲਗਾਉਣੀਆਂ ਚਾਹੀਦੀਆਂ ਨੇ ਤੇ ਜਿਹੜੀਆਂ ਅੱਗੇ ਜਾ ਕੇ ਵੀ ਮਈ ਜੂਨ ਦੇ ਮਹੀਨੇ ਵਿੱਚ ਆਪਾਂ ਨੂੰ ਚੰਗੀ ਸਬਜ਼ੀਆਂ ਦੇਣ ਔਰ ਹੈਲਦੀ ਸਬਜ਼ੀਆਂ ਉੱਗਣ, ਉਹਨਾਂ ਬਾਰੇ ਆਪਾਂ ਗੱਲ ਕਰਾਂਗੇ। ਕਿਉਂਕਿ ਦੇਖੋ ਹੁਣ ਜੂਨ ਦਾ ਮਹੀਨਾ ਚੱਲਦਾ, ਇਹ ਸਬਜ਼ੀਆਂ ਮੈਂ ਮਾਰਚ ਮਹੀਨੇ 'ਚ ਲਗਾਈਆਂ ਸੀ, ਉਹਦੀ ਵੀਡੀਓ ਮੈਂ ਡਿਸਕ੍ਰਿ ਡਿਸਕ੍ਰਿਪਸ਼ਨ ਦੇ ਵਿੱਚ ਤੁਹਾਡੇ ਨਾਲ ਲਿੰਕ ਸ਼ੇਅਰ ਕੀਤਾ ਹੈ, ਉਹ ਤੁਸੀਂ ਉੱਥੋਂ ਵੀਡੀਓ ਚੈੱਕ ਕਰ ਸਕਦੇ ਹੋ, ਦੇਖ ਸਕਦੇ ਹੋ। ਔਰ ਹੁਣ ਚੱਲ ਰਿਹਾ ਮਈ ਮਹੀਨਾ, ਮਈ ਸੋਰੀ ਮਈ ਨਹੀਂ ਜੂਨ ਮਹੀਨਾ ਚੱਲ ਰਿਹਾ, ਜੂਨ ਮਹੀਨੇ ਦਾ ਪਹਿਲਾ ਹਫ਼ਤਾ ਚੱਲ ਰਿਹਾ ਜੀ। ਔਰ ਇਹ ਜੂਨ ਮਹੀਨੇ ਦੀ ਇੰਨੀ ਜ਼ਿਆਦਾ ਗਰਮੀ ਦੇ ਵਿੱਚ ਕਿਹੜੀਆਂ-ਕਿਹੜੀਆਂ ਸਬਜ਼ੀਆਂ ਆਪਣੇ ਕੋਲ ਸਹੀ ਸਲਾਮਤ ਨੇ, ਹੈਲਦੀ ਨੇ ਔਰ ਆਪਾਂ ਨੂੰ ਫਰੂਟਿੰਗ ਦੇ ਰਹੀਆਂ ਨੇ, ਫਲ ਲੱਗ ਰਹੇ ਨੇ ਇਹਨਾਂ ਨੂੰ, ਉਹਨਾਂ ਬਾਰੇ ਗੱਲ ਕਰਾਂਗੇ। ਤਾਂ ਪਹਿਲੀ ਸਬਜ਼ੀ ਤਾਂ ਮੇਰੀ ਫੇਵਰੇਟ ਹੈਗੀ ਹੈ ਜੀ ਸ਼ਿਮਲਾ ਮਿਰਚ। ਆਹ ਦੇਖੋ ਜੀ, ਸ਼ਿਮਲਾ ਮਿਰਚ ਬਹੁਤ ਵਧੀਆ ਹੈਲਦੀ ਗਰੋ ਹੋ ਰਹੀ ਆ ਔਰ ਤੁਸੀਂ ਦੇਖ ਸਕਦੇ ਹੋ ਇਹਦੇ ਫਲਾਵਰ ਵੀ ਆ ਰਹੇ ਨੇ। ਔਰ ਮੈਂ ਕਈ ਵਾਰ ਇਹ ਸ਼ਿਮਲਾ ਮਿਰਚ ਤੋੜ ਚੁੱਕੀ ਹਾਂ, ਬਹੁਤ ਵਧੀਆ ਸਬਜ਼ੀ ਆ। ਅਤੇ ਅਗਰ ਮੈਂ ਤੁਹਾਡੇ ਕੋਲ ਸ਼ਿਮਲਾ ਮਿਰਚ ਦੀ ਗੱਲ ਕਰਾਂ, ਸ਼ਿਮਲਾ ਮਿਰਚ ਦੇ ਤੁਸੀਂ ਪੰਦਰਾਂ ਬੂਟੇ ਜ਼ਰੂਰ ਲਗਾਓ। ਪੰਦਰਾਂ ਬੂਟਿਆਂ ਤੋਂ ਤੁਹਾਨੂੰ ਛੋਟੀ ਫੈਮਿਲੀ ਹੋਵੇ, ਪੰਜ ਛੇ ਮੈਂਬਰਾਂ ਲਈ ਆਸਾਨੀ ਨਾਲ ਸਬਜ਼ੀ ਮਿਲ ਜੂਗੀ। ਬਾਕੀ ਫਰੈਂਡਸ ਇਹਦੇ ਹੋ ਗਏ ਬੂਟਿਆਂ ਦੀ ਗੱਲ, ਬੂਟੇ ਮੈਂ ਬਾਜ਼ਾਰੋਂ ਹੀ ਲਿਆਂਦੇ ਸੀ ਖਰੀਦ ਕੇ, ਦਸ ਵੀਹ ਰੁਪਏ ਦੀ ਪਨੀਰੀ ਆਸਾਨੀ ਨਾਲ ਮਿਲ ਜਾਂਦੀ ਆ। ਔਰ ਕਰੀਏ ਗੱਲ ਗਮਲਿਆਂ ਦੀ, ਕਈ ਵਾਰ ਇਹ ਹੁੰਦਾ ਇੱਕਦਮ ਆਪਾਂ ਨੇ ਕੋਈ ਇੰਟਰਸਟ ਹੁੰਦਾ ਫੁੱਲ ਬੂਟੇ ਜਾਂ ਸਬਜ਼ੀਆਂ ਲਗਾਉਣ ਦਾ, ਤਾਂ ਆਪਣੇ ਕੋਲ ਗਮਲਿਆਂ 'ਤੇ ਆ ਕੇ ਗੱਲ ਰੁਕ ਜਾਂਦੀ ਆ। ਤਾਂ ਗਮਲਿਆਂ ਦੀ ਵੀ ਫਰੈਂਡਸ ਕੋਈ ਇੰਨੀ ਫਿਕਰ ਕਰਨ ਵਾਲੀ, ਟੈਨਸ਼ਨ ਲੈਣ ਵਾਲੀ ਗੱਲ ਨਹੀਂ ਹੈਗੀ, ਗਮਲੇ ਹੌਲੀ ਹੌਲੀ ਆਪਾਂ ਅਰੇਂਜ ਕਰ ਸਕਦੇ ਹਾਂ। ਅਤੇ ਇਹ ਗਮਲੇ ਜਗ੍ਹਾ ਮੈਂ ਗਰੋ ਬੈਗ ਵਰਤੇ ਨੇ ਜੋ ਥੈਲਿਆਂ ਤੋਂ ਤਿਆਰ ਕੀਤੇ ਨੇ, ਅਤੇ ਤੁਸੀਂ ਦੇਖ ਸਕਦੇ ਹੋ ਇਹਦੀ ਲੰਬਾਈ ਹੈਗੀ ਆ ਇੱਧਰ ਨੂੰ ਬਾਰਾਂ ਇੰਚ, ਚੌੜਾਈ ਤਾਂ ਚਲੋ ਜਿੰਨਾ ਕੁ ਥੈਲੇ ਦਾ ਮੂੰਹ ਆ ਉਸ ਹਿਸਾਬ ਨਾਲ ਹੈ, ਚੌੜਾਈ ਦਾ ਇਹਨੂੰ ਕੋਈ ਚੱਕਰ ਨਹੀਂ, ਪਰ ਜਿਹੜੀ ਲੰਬਾਈ ਹੈ ਉਹ ਜੜ੍ਹਾਂ ਨੂੰ ਜ਼ਿਆਦਾ ਚਾਹੀਦੀ ਆ। ਇਸ ਕਰਕੇ ਫਰੈਂਡਸ ਲੰਬਾਈ ਦੇ ਵਿੱਚ ਥੈਲੇ ਨੂੰ ਥੋੜ੍ਹਾ ਲੰਬਾ ਰੱਖਿਓ। ਗਰੋ ਬੈਗ ਬਣਾਉਣ ਦੀ ਵੀਡੀਓ ਮੈਂ ਸ਼ੇਅਰ ਕੀਤੀ ਆ, ਅਤੇ ਜਦੋਂ ਮੈਂ ਹੁਣ ਗਰੋ ਬੈਗ ਬਣਾਉਂਗੀ ਨਵੀਂ ਵੀਡੀਓ ਵੀ ਤੁਹਾਡੇ ਨਾਲ ਸ਼ੇਅਰ ਕਰੂੰਗੀ। ਔਰ ਗੱਲ ਕਰੀਏ ਮਿੱਟੀ ਦੀ, ਦੇਖੋ ਪਹਿਲੀ ਗੱਲ ਗਮਲਿਆਂ ਦੀ ਟੈਨਸ਼ਨ ਦੂਰ ਹੋ ਗਈ, ਗਰੋ ਬੈਗ ਤੋਂ ਆਪਾਂ ਤਿਆਰ ਕਰ ਲਾਂਗੇ। ਦੂਜੀ ਗੱਲ ਆ ਕੇ ਮਿੱਟੀ 'ਤੇ ਰੁਕ ਜਾਂਦੀ ਆ। ਦੇਖੋ ਫਰੈਂਡਸ, ਜਦੋਂ ਆਪਾਂ ਕੋਈ ਕੰਮ ਦਿਲੋਂ ਸ਼ੁਰੂ ਕਰਨਾ ਹੁੰਦਾ, ਉਹਦੇ ਵਿੱਚ ਕੋਈ ਕੰਮ ਛੋਟਾ ਵੱਡਾ ਨਹੀਂ ਹੁੰਦਾ। ਔਰ ਅਗਰ ਆਪਾਂ ਘਰ ਦੇ ਵਿੱਚ ਨਾ ਝਾੜੂ ਲਗਾਉਂਦੇ ਹਾਂ, ਉਹਦੇ ਵਿੱਚ ਥੋੜ੍ਹੀ ਥੋੜ੍ਹੀ ਮਿੱਟੀ ਆਪਾਂ ਸੇਫ ਕਰ ਸਕਦੇ ਹਾਂ। ਹੁਣ ਛੱਤ 'ਤੇ ਜਦੋਂ ਮੈਂ ਝਾੜੂ ਲਗਾਉਂਦੀ ਹਾਂ ਤਾਂ ਜਿਹੜੀ ਮੇਰੀ ਜਿਹੜੀ ਮਿੱਟੀ ਮੇਰੇ ਕੋਲ ਹੁੰਦੀ ਆ ਉਹ ਆਪਾਂ ਡਸਟ ਪਲੇਟ ਰਾਹੀਂ ਜਮ੍ਹਾਂ ਕਰ ਲੈਂਦੇ ਹਾਂ ਡਸਟਬੀਨ 'ਚ, ਔਰ ਜਦੋਂ ਉਹਨੂੰ ਛਾਣ ਕੇ ਫਿਰ ਇਹਨਾਂ ਗਮਲਿਆਂ 'ਚ ਵੀ ਵਰਤ ਲੈਂਦੇ ਹਾਂ, ਉਹ ਹੋ ਗਈ ਐਕਸਟਰਾ ਮਿੱਟੀ। ਔਰ ਇਹਦੇ ਵਿੱਚ ਜਿਹੜੀ ਮਿੱਟੀ ਆਪਾਂ ਨੇ ਤਿਆਰ ਕੀਤੀ ਹੈ ਥੈਲੇ ਦੇ ਵਿੱਚ, ਇਹਦੇ ਵਿੱਚ ਪੰਜਾਹ ਪਰਸੈਂਟ ਆਪਾਂ ਮਿੱਟੀ ਪਾਈ ਸੀ, ਪੰਜਾਹ ਪਰਸੈਂਟ ਮੈਂ ਪਾਥੀਆਂ ਤੋਂ ਤਿਆਰ ਕੀਤੀ ਖਾਦ ਵਰਤੀ ਸੀ।
ਔਰ ਕਿਚਨ ਵੇਸਟ ਤੋਂ ਤਿਆਰ ਕੀਤੀ ਖਾਦ ਵਰਤਦੀ ਹਾਂ ਮੈਂ ਘਰ ਦੇ ਵਿੱਚ। ਇਹ ਦੋ ਖਾਦਾਂ ਦੀ ਵੀਡੀਓ ਮੇਰੇ ਚੈਨਲ 'ਤੇ ਤੁਹਾਨੂੰ ਮਿਲ ਜੂਗੀ। ਅਤੇ ਜਿਹੜੀ ਆਪਾਂ ਕਿਚਨ ਵੇਸਟ ਦੇ ਸਬਜ਼ੀ ਫਲਾਂ ਦੇ ਛਿਲਕਿਆਂ ਤੋਂ ਖਾਦ ਬਣਾਉਣੀ, ਉਹਦੀ ਵੀਡੀਓ ਮੈਂ ਅੱਜ ਕਾ ਇੱਕ ਦੋ ਦਿਨਾਂ 'ਚ ਅਪਲੋਡ ਕਰ ਦੂੰਗੀ। ਅਤੇ ਪਾਥੀਆਂ ਦੀ ਵੀਡੀਓ ਮੇਰੀ ਅਪਲੋਡ ਕੀਤੀ ਹੋਈ ਆ, ਤੁਸੀਂ ਦੇਖ ਸਕਦੇ ਹੋ ਮੇਰੇ ਚੈਨਲ 'ਤੇ। ਦੇਖੋ ਜੀ, ਗਰੋ ਬੈਗ, ਮਿੱਟੀ ਔਰ ਪਾਣੀ। ਪਾਣੀ ਗਰਮੀਆਂ ਦਾ, ਜਿਵੇਂ ਹੁਣ ਜੂਨ ਜੂਨ ਦਾ ਮਹੀਨਾ ਚੱਲਦਾ, ਇਹਦੇ ਵਿੱਚ ਸਵੇਰੇ ਸ਼ਾਮ ਪਾਣੀ ਜ਼ਰੂਰ ਦਿਓ, ਇਹਦੇ ਨਾਲ ਨਹੀਂ ਬੂਟੇ ਮਰ ਜਾਂਦੇ ਨੇ। ਔਰ ਬਾਕੀ ਰਹੀ ਗੱਲ ਦੇਖਭਾਲ, ਮਹੀਨੇ 'ਚ ਇੱਕ ਵਾਰ ਗਡਾਈ ਕਰੋ, ਇੱਕ ਵਾਰ ਖਾਦ ਜ਼ਰੂਰ ਦਿਓ ਇਹਨਾਂ ਨੂੰ। ਔਰ ਦੂਸਰੀ ਸਬਜ਼ੀ ਦੀ ਗੱਲ ਕਰਦੇ ਹਾਂ ਆਪਾਂ, ਦੂਸਰੀਆਂ ਹੈਗੀਆਂ ਨੇ ਆਪਣੇ ਕੋਲ ਹਰੀਆਂ ਮਿਰਚਾਂ ਜੀ। ਹਾਂ ਦੇਖੋ, ਇਹ ਮੇਰੇ ਕੋਲ ਛੋਟਾ ਗਮਲਾ ਹੀ ਸੀ, ਸਰਦੀਆਂ ਦੇ ਵਿੱਚ ਮੈਂ ਇਹਦੇ ਵਿੱਚ ਸਾਗ ਲਗਾਉਂਦੀ ਹਾਂ। ਅਤੇ ਇਹ ਦੇਖ ਸਕਦੇ ਹੋ ਤਿੰਨ ਤੋਂ ਛੇ ਅੱਠ ਇੰਚ ਦਾ ਲੰਬਾਈ ਇਹਦੀ ਅੱਠ ਇੰਚ ਦੀ, ਚੌੜਾਈ ਤਾਂ ਤੁਹਾਡੇ ਸਾਹਮਣੇ ਹੀ ਆ। ਅਤੇ ਅੱਠ ਇੰਚ ਦੇ ਵਿੱਚ ਵੀ ਹਰੀਆਂ ਮਿਰਚਾਂ ਦੇਖੋ ਹੈਲਦੀ ਹੋ ਚੁੱਕੀਆਂ ਨੇ। ਤਾਂ ਹਰੀਆਂ ਮਿਰਚਾਂ ਨੂੰ ਕੋਈ ਵੱਡੀ ਸਪੇਸ ਦੀ ਲੋੜ ਨਹੀਂ ਪੈਂਦੀ। ਅਤੇ ਹਰੀਆਂ ਮਿਰਚਾਂ ਦੇ ਮੈਨੂੰ ਪੰਜ ਬੂਟੇ ਬਹੁਤ ਆਸਾਨੀ ਨਾਲ ਮਿਲ ਗਏ। ਤੁਸੀਂ ਲਾਲ ਮਿਰਚਾਂ ਤੋਂ ਵੀ ਪਨੀਰੀ ਤਿਆਰ ਕਰ ਸਕਦੇ ਹੋ, ਉਹਦੀ ਵੀਡੀਓ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਗਰਮੀਆਂ ਦੇ ਵਿੱਚ। ਅਤੇ ਬਾਕੀ ਫਰੈਂਡਸ, ਇਹਦੇ ਬੂਟੇ ਵੀ ਮਿਲ ਜਾਂਦੇ ਨੇ ਬਾਜ਼ਾਰ 'ਚੋਂ, ਉਹ ਉਹ ਵੀ ਦਸ ਕੁ ਰੁਪਏ ਦੀ ਪਨੀਰੀ ਮਿਲ ਜਾਂਦੀ। ਪੰਜ ਬੂਟੇ ਬਹੁਤ ਜ਼ਿਆਦਾ ਹੀ ਹੋ ਜਾਂਦੇ ਨੇ। ਅਤੇ ਇਹਨੂੰ ਛੋਟੇ ਗਮਲੇ 'ਚ ਵੀ ਲਗਾਇਆ। ਆਹ ਦੇਖੋ ਫਰੈਂਡਸ, ਛੋਟੇ ਗਮਲੇ 'ਚ ਵੀ ਲਗਾਇਆ ਹਰੀਆਂ ਮਿਰਚਾਂ ਨੂੰ ਅਤੇ ਬਹੁਤ ਵਧੀਆ ਹੋ ਚੁੱਕੀਆਂ ਨੇ। ਹਰੀਆਂ ਮਿਰਚਾਂ ਦੀ ਵੀ ਸੇਮ ਹੀ ਕੇਅਰ ਆ ਜਿਵੇਂ ਸ਼ਿਮਲਾ ਮਿਰਚ ਦੀ ਕੇਅਰ ਹੈ ਜੀ। ਫਿਫਟੀ ਪਰਸੈਂਟ ਮਿੱਟੀ, ਫਿਫਟੀ ਪਰਸੈਂਟ ਗੋਬਰ ਦੀ ਖਾਦ। ਛੋਟੇ ਗਮਲੇ 'ਚ ਵੀ ਤੁਸੀਂ ਲਗਾ ਸਕਦੇ ਹੋ। ਗਰਮੀਆਂ ਦੇ ਵਿੱਚ ਸਵੇਰੇ ਸ਼ਾਮ ਪਾਣੀ ਦਿਓ ਔਰ ਮਹੀਨੇ 'ਚ ਇੱਕ ਵਾਰ ਗਡਾਈ ਜ਼ਰੂਰ ਕਰੋ, ਜਿਹੜਾ ਐਕਸਟਰਾ ਘਾਹ ਫੂਸ ਹੁੰਦਾ ਉਹਨੂੰ ਪੱਟ ਦਿਓ। ਅਤੇ ਅਗਲੀ ਆਪਾਂ ਤੀਜੇ ਨੰਬਰ 'ਤੇ ਗੱਲ ਕਰੀਏ, ਇਹ ਹੈਗਾ ਜੀ ਬੈਂਗਣ। ਤਾਂ ਬੈਂਗਣ ਵੀ ਤੁਸੀਂ ਦੇਖ ਸਕਦੇ ਹੋ, ਛੋਟੇ ਗਮਲੇ 'ਚ ਲਗਾਇਆ ਏ। ਇਹ ਦੇਖ ਲਓ ਤਿੰਨ ਛੇ ਨੌ, ਇਹ ਵੀ ਬਾਰਾਂ ਕੁ ਇੰਚ ਦਾ ਗਮਲਾ ਹੈ। ਤਾਂ ਇਹਦੇ ਵਿੱਚ ਬਹੁਤ ਵਧੀਆ ਹੋ ਚੁੱਕਿਆ ਬੈਂਗਣ ਦਾ ਬੂਟਾ ਅਤੇ ਫਰੂਟਿੰਗ ਵੀ ਹੋ ਰਹੀ ਹੈ, ਤੁਸੀਂ ਦੇਖ ਸਕਦੇ ਹੋ ਫਰੈਂਡਸ। ਅਤੇ ਇੱਕ ਮੇਰੇ ਕੋਲ ਵੇਸਟ ਬਾਲਟੀ ਸੀ, ਉਹਦੇ ਵਿੱਚ ਲਗਾਇਆ। ਇਹਦੇ ਪੰਜ ਬੂਟੇ ਲਗਾ ਲਓ ਤੁਸੀਂ ਬੈਂਗਣ ਦੇ। ਅਤੇ ਇਹਦੀ ਪਨੀਰੀ ਵੀ ਬਾਜ਼ਾਰੋਂ ਮਿਲ ਜਾਂਦੀ ਹੈ ਦਸ ਕੁ ਰੁਪਏ ਦੇ ਵਿੱਚ। ਦਸ ਵੀਹ ਰੁਪਏ ਤੋਂ ਵੱਧ ਪਨੀਰੀ ਬਿਲਕੁਲ ਵੀ ਮਹਿੰਗੀ ਨਹੀਂ, ਆਸਾਨੀ ਨਾਲ ਤੁਸੀਂ ਲਗਾ ਸਕਦੇ ਹੋ। ਆਹ ਦੇਖੋ ਫਰੈਂਡਸ, ਇਹ ਉਹਦੇ ਨਾਲੋਂ ਵੱਡੀ ਆ ਬਾਲਟੀ, ਉਹ ਬਾਰਾਂ ਇੰਚ ਦਾ ਗਮਲਾ ਹੈ, ਉਸ ਤੋਂ ਵੱਡੀ ਆ, ਪੰਦਰਾਂ ਤੋਂ ਅਠਾਰਾਂ ਇੰਚ ਦੀ ਬਾਲਟੀ ਆ। ਅਤੇ ਇਹਦੇ ਵਿੱਚ ਦੇਖੋ ਕਿੰਨਾ ਵਧੀਆ ਹੋ ਚੁੱਕਿਆ ਏ ਬੈਂਗਣ। ਅਗਰ ਤੁਸੀਂ ਇਹਨੂੰ ਗਰੋ ਬੈਗ ਦੇ ਵਿੱਚ ਲਗਾਉਣਾ, ਗਰੋ ਬੈਗ 'ਚ ਵੀ ਲਗਾ ਦਿਓ, ਪਰ ਮੈਂ ਛੋਟੇ ਗਮਲਿਆਂ 'ਚ ਹੀ ਲਗਾਇਆ ਹੋਇਆ।
ਤੇ ਇਹਨੂੰ ਦੇਖੋ ਫਰੂਟ ਆ ਰਿਹਾ, ਆਹ ਦੇਖ ਸਕਦੇ ਹੋ ਤੁਸੀਂ ਫਰੂਟ ਆ ਰਿਹਾ ਇਹਨੂੰ। ਤੇ ਬਾਕੀ ਗੱਲ ਸਬਜ਼ੀਆਂ ਦੀ ਮੇਨ ਇਹ ਧਿਆਨ ਰੱਖਣ ਵਾਲੀ ਹੁੰਦੀ ਆ ਫਰੈਂਡਸ, ਜਿੰਨਾ ਜ਼ਿਆਦਾ ਤੁਸੀਂ ਇਹਦੀ ਜ- ਜੜ੍ਹਾਂ ਨੂੰ ਫੈਲਣ ਲਈ ਜਗ੍ਹਾ ਦਓਗੇ, ਉਨਾ ਵਧੀਆ ਬੂਟਾ ਫੈਲੂਗਾ ਤੇ ਫਲ ਫਰੂਟ ਵਧੀਆ ਦਊਗਾ। ਤਾਂ ਇਹ ਤੁਹਾਡੇ 'ਤੇ ਡਿਪੈਂਡ ਆ, ਨਹੀਂ ਤੁਸੀਂ ਛੋਟੇ ਗਮਲਿਆਂ ਤੋਂ ਸ਼ੁਰੂ ਕਰ ਸਕਦੇ ਹੋ। ਜ਼ਿਆਦਾਤਰ ਤੁਸੀਂ ਇਸ ਤਰ੍ਹਾਂ ਦੇ ਗਰੋ ਬੈਗ ਬਣਾਓ, ਉਹਦੇ ਵਿੱਚ ਵੀ ਬੈਂਗਣ ਬਹੁਤ ਵਧੀਆ ਹੋ ਜਾਊਗਾ ਜੀ। ਆਹ ਹੈਗੀ ਆ ਫਰੈਂਡਸ ਆਪਣੇ ਕੋਲ ਤੋਰੀਆਂ ਦੀ ਬੇਲ। ਆਹ ਦੇਖੋ ਕਿੰਨੀ ਵਧੀਆ ਗਰੋਥ ਹੋ ਚੁੱਕੀ ਆ। ਤੇ ਇਹਦੇ ਲਈ ਆਪਣੇ ਕੋਲ ਆ ਗਮਲਾ ਪਹਿਲਾਂ ਤੋਂ ਹੈਗਾ, ਵੱਡਾ ਗਮਲਾ ਹੈ ਜੀ, ਇਹ ਹੋਊਗਾ ਪੰਦਰਾਂ ਤੋਂ ਅਠਾਰਾਂ ਇੰਚ ਦਾ। ਤੇ ਇਹਦੇ ਵਿੱਚ ਮੈਂ ਇਕੱਠੀਆਂ ਦੋ ਤੋਂ ਤਿੰਨ ਬੇਲਾਂ ਲਗਾਈਆਂ ਹੋਈਆਂ ਨੇ, ਘਰੇ ਬੇਲਾਂ ਤਿਆਰ ਕੀਤੀਆਂ ਸੀ ਆਪਾਂ। ਜਿਵੇਂ ਹੁਣ ਤੋਰੀਆਂ ਪੱਕਣਗੀਆਂ ਤਾਂ ਉਹਨਾਂ ਵਿੱਚ ਇੱਕ ਦੋ ਤੋਰੀਆਂ ਮੈਂ ਸਟੋਰ ਕਰਕੇ ਰੱਖ ਲੈਣੀਆਂ ਨੇ। ਜਿੱਦਾਂ ਅਗਲਾ ਸੀਜ਼ਨ ਗਰਮੀ ਦਾ ਆਊਗਾ, ਫਿਰ ਉਹ ਹਿਸਾਬ ਨਾਲ ਮੈਂ ਇਹਨਾਂ ਦੀ ਪਨੀਰੀ ਘਰੇ ਤਿਆਰ ਕਰ ਲੈਂਦੀ ਹੁੰਦੀ ਹਾਂ। ਅਤੇ ਇਸੇ ਤਰ੍ਹਾਂ ਮੇਰੀ ਕੋਸ਼ਿਸ਼ ਇਹ ਆ ਕਿ ਸ਼ਿਮਲਾ ਮਿਰਚ ਜਾਂ ਜਿਹੜੀਆਂ ਸਬਜ਼ੀਆਂ ਮੈਂ ਘਰੇ ਲਗਾਉਣੀਆਂ ਨੇ, ਉਹਨਾਂ ਦੀ ਪਨੀਰੀ ਵੀ ਮੈਂ ਸਟੋਰ ਕਰਾਂ। ਔਰ ਇਹਦੇ ਵਿੱਚ ਵੀ ਫਰੈਂਡਸ ਮੈਂ ਕੋਈ ਜ਼ਿਆਦਾ ਕੇਅਰ ਨਹੀਂ ਕੀਤੀ, ਕੋਈ ਅੱਜ ਤੱਕ ਦਵਾਈ ਸਪਰੇਅ ਦੀ ਵਰਤੋਂ ਕਿਸੇ ਸਬਜ਼ੀ 'ਤੇ ਨਹੀਂ ਕੀਤੀ। ਇਹਦੇ ਵਿੱਚ ਵੀ ਮੈਂ ਫਿਫਟੀ ਪਰਸੈਂਟ ਗੋਬਰ ਦੀ ਖਾਦ, ਫਿਫਟੀ ਪਰਸੈਂਟ ਮਿੱਟੀ ਮਿਕਸ ਕਰਕੇ ਇਹ ਸੋਇਲ ਬਣਾਈ ਹੈ, ਜੋ ਗਮਲੇ ਦੇ ਵਿੱਚ ਆਪਾਂ ਵਰਤਦੇ ਹਾਂ। ਇਹਦੇ ਵਿੱਚ ਆਪਾਂ ਗੁਡਾਈ ਟਾਈਮ ਨਾਲ ਕਰ ਦਿੰਦੇ ਹਾਂ ਔਰ ਜਿਵੇਂ ਐਕਸਟਰਾ ਘਾਹ ਫੂਸ ਆਉਂਦਾ, ਇਹਨੂੰ ਟਾਈਮ ਨਾਲ ਕੱਢ ਦੇਣਾ ਚਾਹੀਦਾ ਫਰੈਂਡਸ, ਨਹੀਂ ਜਿਹੜੇ ਇਹਦੇ ਵਿੱਚ ਜ਼ਰੂਰੀ ਤੱਤ ਹੁੰਦੇ ਨੇ ਮਿੱਟੀ ਦੇ, ਉਹ ਘਾਹ ਫੂਸ ਖਿੱਚਣ ਲੱਗ ਜਾਂਦਾ ਜੀ, ਜੇ ਕਹਿਣ ਗੱਲ ਕਰੀਏ ਖਾਣ ਲੱਗ ਜਾਂਦਾ। ਤਾਂ ਉਹ ਜਿਹੜੇ ਜ਼ਰੂਰੀ ਤੱਤ ਨੇ ਉਹ ਆਪਣੇ ਪਲਾਂਟਸ ਨੂੰ ਮਿਲਣੇ ਚਾਹੀਦੇ ਨੇ ਜੀ, ਘਾਹ ਫੂਸ ਨੂੰ, ਇਸ ਲਈ ਟਾਈਮ ਨਾਲ ਗੁਡਾਈ ਕਰ ਦਿਆ ਕਰੋ ਅਤੇ ਮਹੀਨੇ 'ਚ ਇੱਕ ਵਾਰ ਖਾਦ ਜ਼ਰੂਰ ਦਿਓ। ਇਹਦੀਆਂ ਤੁਸੀਂ ਪੰਜ ਕੁ ਬੇਲਾਂ ਜ਼ਰੂਰ ਲਗਾਇਓ ਜੀ। ਅਤੇ ਜਦੋਂ ਇੱਕਦਮ ਇਹਨਾਂ ਨੇ ਫਰੂਟਿੰਗ ਸ਼ੁਰੂ ਕਰਤੀ ਬੇਲਾਂ ਨੇ, ਫਿਰ ਬਹੁਤ ਜ਼ਿਆਦਾ ਫਾ ਸਬਜ਼ੀਆਂ ਲੱਗਣਗੀਆਂ, ਕਿਉਂਕਿ ਬਰਸਾਤ ਦੇ ਦਿਨਾਂ ਵਿੱਚ ਮੈਂ ਤੁਹਾਡੇ ਕੋਲ ਫਿਰ ਅਪਡੇਟ ਵੀਡੀਓ ਸ਼ੇਅਰ ਕਰੂੰਗੀ। ਇਹ ਹੈਗੇ ਜੂਨ ਮਹੀਨੇ ਦੀ ਵੀਡੀਓ, ਔਰ ਮਾਰਚ ਮਹੀਨੇ 'ਚ ਜਦੋਂ ਮੈਂ ਇਹਨਾਂ ਨੂੰ ਲਗਾਇਆ ਉਸ ਮਹੀਨੇ ਦੀ ਵੀਡੀਓ ਮੈਂ ਆਪਣੀ ਚੈਨਲ 'ਤੇ ਸ਼ੇਅਰ ਕੀਤੀ ਹੋਈ ਆ, ਉਹ ਵੀ ਤੁਸੀਂ ਦੇਖ ਸਕਦੇ ਹੋ। ਅਤੇ ਇਹ ਹੋ ਗਈ ਤੋਰੀਆਂ ਦੀ ਬੇਲ ਦੀ ਗੱਲ। ਅਤੇ ਅਗ ਅਗਲੀ ਗੱਲ ਆਪਾਂ ਕਰਦੇ ਹਾਂ ਕੱਦੂ ਦੀ। ਪੰਜਵੀਂ ਗੱਲ ਕਰਦੇ ਹਾਂ ਜੀ ਆਪਾਂ ਕੱਦੂ ਦੀ, ਜਿਹਨੂੰ ਘਈਆ ਵੀ ਕਹਿੰਦੇ ਨੇ। ਅਤੇ ਤੁਸੀਂ ਦੇਖ ਸਕਦੇ ਹੋ ਕਿੰਨਾ ਹੈਲਦੀ ਹੈ ਜੂਨ ਮਹੀਨੇ ਦੇ ਵਿੱਚ, ਅਤੇ ਇਹਦੀ ਫਲਾਵਰਿੰਗ ਵੀ ਸ਼ੁਰੂ ਹੋ ਜਾਣੀ ਆ ਫਰੈਂਡਸ। ਅਤੇ ਆਹ ਵਾਲਾ ਕੱਦੂ ਇਸ ਲਈ ਸੁੱਕ ਗਿਆ, ਇਹਦੇ ਕਾਰਨ ਵੀ ਮੈਂ ਦੱਸੇ ਨੇ ਵੀਡੀਓ 'ਚ, ਕਿਉਂ ਪੱਤੇ ਸੁੱਕ ਜਾਂਦੇ ਨੇ, ਪੀਲੇ ਹੋ ਜਾਂਦੇ। ਇਹਦੀ ਤੁਸੀਂ ਵੀਡੀਓ ਮੇਰੇ ਚੈਨਲ 'ਤੇ ਜ਼ਰੂਰ ਦੇਖਿਓ, ਡਿਸਕ੍ਰਿਪਸ਼ਨ ਦੇ ਵਿੱਚ ਮੈਂ ਲਿੰਕ ਸ਼ੇਅਰ ਕੀਤੇ ਹੋਏ ਨੇ, ਜ਼ਰੂਰ ਦੇਖਿਓ ਜੀ। ਅਤੇ ਇਹਦੀ ਬਾਕੀ ਆਪਾਂ ਗੱਲ ਕਰੀਏ, ਇਹਦੇ ਲਈ ਆਪਾਂ ਨੇ ਇਹ ਵੀ ਤੁਸੀਂ ਦੇਖ ਸਕਦੇ ਹੋ ਨੌ ਬਾਰਾਂ ਪੰਦਰਾਂ ਤੋਂ ਅਠਾਰਾਂ ਇੰਚ ਦਾ ਗਮਲਾ ਹੈ ਜੀ। ਇਹ ਮੇਰੇ ਕੋਲ ਪਿਆ ਸੀ, ਮੈਂ ਇਹਦੇ ਵਿੱਚ ਕੜ੍ਹੀ ਪੱਤਾ ਲਗਾਉਣਾ ਹੈ ਅਤੇ ਕੜ੍ਹੀ ਪੱਤਾ ਹਜੇ ਮੈਂ ਤਿਆਰ ਕਰ ਰਹੀ ਹਾਂ, ਇਸ ਲਈ ਆਪਾਂ ਨੇ ਇਹ ਤੋਂ ਗਰਮੀਆਂ ਦੀ ਸਬਜ਼ੀ ਦਾ ਕੰਮ ਲਿਆ ਗਮਲੇ ਤੋਂ। ਬਾਕੀ ਫਰੈਂਡਸ ਇਹਦੇ ਵਿੱਚ ਵੀ ਮੈਂ ਫਿਫਟੀ ਪਰਸੈਂਟ ਗੋਬਰ ਦੀ ਖਾਦ, ਫਿਫਟੀ ਪਰਸੈਂਟ ਮਿੱਟੀ ਦੀ ਵਰਤੋਂ ਕੀਤੀ ਆ। ਅਤੇ ਆਹ ਦੇਖੋ ਇਹਦੇ ਵਿੱਚ ਆਪਾਂ ਗਰੋ ਬੈਗ 'ਚ ਵੀ ਇਹਨੂੰ ਲਗਾਇਆ ਏ।
ਇਹ ਮੈਂ ਪੰਜ ਬੇਲਾਂ ਲਗਾਈਆਂ ਨੇ ਜੀ, ਕਿਉਂਕਿ ਕਈ ਵਾਰ ਇਹ ਹੁੰਦਾ ਗਰਮੀ ਜ਼ਿਆਦਾ ਨਾਲ ਇੱਕ ਦੋ ਬੇਲਾਂ ਮਰ ਵੀ ਸਕਦੀਆਂ ਨੇ, ਇਸ ਲਈ ਹਮੇਸ਼ਾ ਇੱਕ ਦੋ ਬੇਲ ਇੱਕ ਦੋ ਬੂਟੇ ਜ਼ਰੂਰ ਵੱਧ ਲਗਾਓ, ਉਹਦੇ ਨਾਲ ਤੁਹਾਨੂੰ ਕੋਈ ਨੁਕਸਾਨ ਨਹੀਂ, ਫਾਇਦਾ ਹੀ ਆ, ਕਿਉਂਕਿ ਦੁੱਖ ਨਹੀਂ ਹੁੰਦਾ ਫਿਰ ਜੇ ਬੇਲ ਇੱਕ ਅੱਧੀ ਖਰਾਬ ਹੁੰਦੀ ਆ। ਅਤੇ ਇਸ ਲਈ ਇਸ ਵਾਰ ਮੈਂ ਪੰਜ ਬੇਲਾਂ ਲਗਾਈਆਂ ਨੇ। ਇਹ ਆਪਾਂ ਨੇ ਗਰੋ ਬੈਗ ਦੇ ਵਿੱਚ ਹੀ ਲਗਾਈਆਂ ਨੇ ਫਰੈਂਡਸ ਸਾਰੀਆਂ ਬੇਲਾਂ। ਅਤੇ ਇਹ ਵੀ ਗਰੋ ਬੈਗ ਆਪਾਂ ਨੇ ਪੰਦਰਾਂ ਤੋਂ ਅਠਾਰਾਂ ਇੰਚ ਦੀ ਲੰਬਾਈ ਤੱਕ, ਲੰਬਾਈ ਸਲੋਟ ਆਪਾਂ ਨੇ ਪੰਦਰਾਂ ਅਠਾਰਾਂ ਇੰਚ ਦੀ ਰੱਖੀ ਆ। ਅਤੇ ਮਿੱਟੀ ਤੁਹਾਨੂੰ ਮੈਂ ਦੱਸਤੀ ਫਿਫਟੀ ਫਿਫਟੀ ਪਰਸੈਂਟ ਆਪਾਂ ਮਿਕਸ ਕੀਤੀ ਆ। ਔਰ ਗੁਡਾਈ ਟਾਈਮ ਨਾਲ ਕਰਦੇ ਰਹੋ ਫਰੈਂਡਸ। ਔਰ ਇਹਨੂੰ ਖਾਦ ਮਹੀਨੇ 'ਚ ਇੱਕ ਵਾਰ ਜ਼ਰੂਰ ਦਿਓ। ਖਾਦ ਕਿੰਨੀ ਕੁ ਮਾਤਰਾ ਦੇ ਵਿੱਚ ਦੇਣੀ ਆ ਉਹਦੇ ਵੀ ਇੱਕ ਲਿਮਿਟ ਹੁੰਦੀ ਆ, ਤਾਂ ਉਹ ਮੇਰੇ ਤੁਸੀਂ ਚੈਨਲ 'ਤੇ ਜ਼ਰੂਰ ਦੇਖਿਓ, ਕਿਉਂਕਿ ਓਵਰ ਖਾਦ ਦੇਣ ਨਾਲ ਪਲਾਂਟਸ ਨੂੰ ਨੁਕਸਾਨ ਹੁੰਦਾ ਹੈ। ਉਸ ਬਾਰੇ ਆਪਾਂ ਨੇ ਵੀਡੀਓ ਡਿਟੇਲ ਦੇ ਵਿੱਚ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਸ਼ੇਅਰ ਕੀਤਾ, ਜ਼ਰੂਰ ਦੇਖਿਓ ਜੀ। ਇਹ ਗਲਤੀ ਕਦੇ ਨਾ ਕਰਿਓ ਖਾਦ ਜ਼ਿਆਦਾ ਦੇਣ ਦੀ। ਬਾਕੀ ਫਰੈਂਡਸ ਹੋ ਗਈ ਕੱਦੂ ਦੀ ਗੱਲ। ਅਤੇ ਇੱਕ ਫਰੈਂਡਸ ਤੁਸੀਂ ਕਹੋਗੇ ਦੁਪੱਟੇ ਕਿਸ ਕੰਮ ਲਈ ਲਗਾਏ ਨੇ? ਇਹ ਜੀ ਦੁਪੱਟੇ ਆਪ ਨੂੰ ਗਰੋ ਬੈਗ ਦਾ ਕੰਮ ਕਰ ਰਹੇ ਨੇ, ਨਾ grow bag sorry green net net ਦਾ ਕੰਮ ਕਰ ਰਹੇ ਨੇ ਜੀ। ਮੇਰੇ ਕੋਲ ਫਾਲਤੂ ਚੁੰਨੀਆਂ ਪਈਆਂ ਸੀ ਅਤੇ ਆਪਾਂ ਨੇ ਇਹਨਾਂ ਨੂੰ ਕਵਰ ਕਰਤਾ ਅਤੇ ਧੁੱਪ ਤੋਂ ਬਚੇ ਹੋਏ ਨੇ ਪਲਾਂਟਸ, ਕਿਉਂਕਿ ਚਲੋ ਹਜੇ ਤਾਂ ਬਰਸਾਤ ਹੋ ਕੇ ਹਟੀ ਆ, ਛਿਆਲੀ ਡਿਗਰੀ ਟੈਂਪਰੇਚਰ ਆ, ਨਹੀਂ ਉਣੰਜਾ ਤੋਂ ਪੰਜਾਹ ਡਿਗਰੀ ਤੱਕ ਟੈਂਪਰੇਚਰ ਜਾ ਰਿਹਾ ਜੀ, ਜਿਹਦੇ ਕਰਕੇ ਇਹਨਾਂ ਨੂੰ ਕਵਰ ਕਰਨ ਦੀ ਬੂਟਿਆਂ ਨੂੰ ਬਹੁਤ ਜ਼ਰੂਰਤ ਸੀ। ਅਤੇ ਫਰੈਂਡਸ ਤੁਸੀਂ ਵੀ ਇੱਦਾਂ ਛੋਟੇ ਛੋਟੇ ਟਿਪਸ ਜੋ ਘਰੇ ਆਪਾਂ ਅਪਣਾ ਸਕਦੇ ਹਾਂ ਉਹਨਾਂ ਜ਼ਰੂਰ ਅਪਣਾਓ। ਅਤੇ ਮੈਂ ਵੀ ਕੋਈ ਜ਼ਿਆਦਾ ਖਰਚਾ ਨਹੀਂ ਕੀਤਾ ਇਹਨਾਂ 'ਤੇ ਆਪਣਾ ਬਗੀਚਾ ਸ਼ੁਰੂ ਕਰਨ ਲਈ, ਸਬਜ਼ੀਆਂ ਲਗਾਉਣ ਲਈ। ਤਾਂ ਤੁਸੀਂ ਵੀ ਛੋਟੇ ਛੋਟੇ ਟਿਪਸਾਂ ਤੋਂ ਆਪਣੇ ਸ਼ੌਂਕ ਜ਼ਰੂਰ ਪੂਰੇ ਕਰੋ। ਅਤੇ ਛੇਵੀਂ ਸਬਜ਼ੀ ਹੈਗੀ ਹੈ ਜੀ ਚੱਪਣ ਕੱਦੂ। ਇਹਦੇ ਮੈਂ ਪੰਜ ਤੋਂ ਸੱਤ ਬੂਟੇ ਲਗਾਏ ਨੇ, ਸੱਤ ਲਗਾਏ ਨੇ ਹਾਂਜੀ, ਕਿਉਂਕਿ ਦੋ ਬੂਟੇ ਮੇਰੇ ਖਰਾਬ ਹੋ ਗਏ, ਸੱਤ ਹੀ ਬਚੇ ਨੇ ਆਪਣੇ ਕੋਲ। ਦਸ ਕੁ ਬੂਟੇ ਜ਼ਰੂਰ ਲਗਾਓ ਤੁਸੀਂ ਚੱਪਣ ਕੱਦੂ ਦੇ। ਅਤੇ ਬਾਕੀ ਫਰੈਂਡਸ ਮੈਂ ਦੱਸਿਆ, ਹਾਂ ਕੱਦੂ ਦੀ ਬੇਲ ਬਾਰੇ ਮੈਂ ਕਲੀਅਰ ਕਰਤਾ ਸੀ ਕਿ ਪੰਜ ਬੂਟੇ ਲਗਾਓ, ਮੈਨੂੰ ਲੱਗਿਆ ਕਿ ਸ਼ਾਇਦ ਰਹਿ ਨਾ ਗਿਆ ਹੋਵੇ। ਅਤੇ ਚਲੋ ਆਪਾਂ ਚੱਪਣ ਕੱਦੂ ਦੀ ਗੱਲ ਕਰਦੇ ਹਾਂ ਜੀ। ਇਹਦੇ ਤੁਸੀਂ ਦਸ ਬੂਟੇ ਜ਼ਰੂਰ ਐਡ ਕਰੋ, ਕਿਉਂਕਿ ਬਹੁਤ ਹੈਲਦੀ ਪਲਾਂਟ ਹੈ, ਕੋਈ ਇਹਨੂੰ ਐਕਸਟਰਾ ਕੇਅਰ ਦੀ ਜ਼ਰੂਰਤ ਨਹੀਂ ਪੈਂਦੀ। ਅਤੇ ਆਹ ਦੇਖੋ ਜੀ ਇਹਦੇ ਨਾਲ ਦਾ ਪਲਾਂਟ, ਇਹਦੇ ਵਿੱਚ ਵੀ ਮੈਂ ਗਰੋ ਬੈਗ ਦੇ ਵਿੱਚ ਹੀ ਇਹਨਾਂ ਨੂੰ ਲਗਾਇਆ ਏ, ਦੇਖ ਸਕਦੇ ਹੋ ਤੁਸੀਂ। ਗਰੋ ਬੈਗ ਦੇ ਵਿੱਚ ਫਿਫਟੀ ਪਰਸੈਂਟ ਮਿੱਟੀ, ਫਿਫਟੀ ਪਰਸੈਂਟ ਗੋਬਰ ਦੀ ਖਾਦ ਮਿਕਸ ਕੀਤੀ ਆ, ਜੋ ਆਪਾਂ ਘਰੇ ਤਿਆਰ ਕਰਦੇ ਹਾਂ ਜੀ, ਕੋਈ ਮੈਂ ਬਾਜ਼ਾਰੋਂ ਨਹੀਂ ਖਰੀਦ ਕੇ ਲਿਆਉਂਦੀ। ਅਤੇ ਤੁਸੀਂ ਦੇਖ ਸਕਦੇ ਹੋ ਇਹਦੀ ਫਰੂਟਿੰਗ ਤਿਆਰ ਹੋ ਰਹੀ ਹੈ ਜੀ ਵਧੀਆ ਤਰੀਕੇ ਨਾਲ। ਅਤੇ ਹੁਣ ਤੱਕ ਮੈਂ ਇਹਦੀ ਕਈ ਵਾਰ ਸਬਜ਼ੀ ਬਣਾਈ ਆ।
ਔਰ ਬਾਕੀ ਇਹਦੀ ਗੁਡਾਈ ਮਹੀਨੇ 'ਚ ਇੱਕ ਵਾਰ ਕਰਦੇ ਰਹੋ। ਤੁਸੀਂ ਲਿਕੁਇਡ ਖਾਦ ਵੀ ਦੇ ਸਕਦੇ ਹੋ। ਲਿਕੁਇਡ ਖਾਦ ਦੀ ਵੀਡੀਓ ਮੈਂ ਸ਼ੇਅਰ ਕੀਤੀ ਹੈ ਜੀ, ਕਿਉਂਕਿ ਕਈ ਵਾਰ ਇਹ ਹੁੰਦਾ ਸੁੱਕੀ ਖਾਦ ਆਪਣੇ ਕੋਲ ਨਹੀਂ ਹੁੰਦੀ, ਤਾਂ ਆਪਣੇ ਕੋਲ ਆਪਸ਼ਨਾਂ ਹੋਣੀਆਂ ਚਾਹੀਦੀਆਂ ਨੇ ਖਾਦ ਨੂੰ ਲੈ ਕੇ। ਤਾਂ ਮੈਂ ਤਿੰਨ ਤਰ੍ਹਾਂ ਦੀ ਖਾਦ ਜ਼ਰੂਰ ਘਰੇ ਤਿਆਰ ਕੀਤੀ ਆ ਔਰ ਤਿੰਨੇ ਤਰ੍ਹਾਂ ਦੀ ਖਾਦ ਦੀ ਵੀਡੀਓ ਦੀ ਅਪਲੋਡ ਕੀਤੀਆਂ ਹੋਈਆਂ ਨੇ। ਤੁਸੀਂ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਦੇਖ ਕੇ ਉਹ ਵੀਡੀਓ ਤੋਂ ਜਾਣਕਾਰੀ ਲੈ ਸਕਦੇ ਹੋ। ਅਤੇ ਬਾਕੀ ਫਰੈਂਡਸ, ਚੱਪਣ ਕੱਦੂ ਦਾ ਜ਼ਰੂਰ ਲਗਾਓ ਅਤੇ ਸੇਮ ਕੇਅਰ ਆ ਇਹਦੀ ਜੀ, ਸਵੇਰੇ ਸ਼ਾਮ ਪਾਣੀ ਦਿਓ। ਪਰ ਇੱਕ ਗੱਲ ਯਾਦ ਰੱਖਿਓ, ਅਗਰ ਮਿੱਟੀ ਗਿੱਲੀ ਆ ਫਰੈਂਡਸ ਤਾਂ ਤੁਸੀਂ ਪਾਣੀ ਨਹੀਂ ਦੇਣਾ। ਅਤੇ ਵੀਡੀਓ ਨੂੰ ਅਖੀਰ ਤੱਕ ਦੇਖਿਆ ਕਰੋ ਪਲੀਜ਼। ਕਈ ਵਾਰ ਇਹ ਹੁੰਦਾ ਛੋਟੀ ਛੋਟੀਆਂ ਗੱਲਾਂ ਰਹਿ ਜਾਂਦੀਆਂ ਨੇ ਔਰ ਜਿਹੜੀਆਂ ਕਿ ਆਪਾਂ ਨੂੰ ਵੀਡੀਓ ਪੂਰੀ ਦੇਖ ਕੇ ਹੀ ਪਤਾ ਲੱਗਦੀਆਂ ਨੇ, ਤਾਂ ਛੋਟੀਆਂ ਛੋਟੀਆਂ ਗੱਲਾਂ ਫੋਲੋ ਕਰਨਾ ਬਹੁਤ ਜ਼ਰੂਰੀ ਹੋ ਜਾਂਦਾ। ਕਈ ਵਾਰ ਬੂਟਿਆਂ ਨੂੰ ਨੁਕਸਾਨ ਹੋ ਜਾਂਦਾ ਜੀ ਜੇ ਆਪਾਂ ਛੋਟੀਆਂ ਛੋਟੀਆਂ ਗੱਲਾਂ ਇਗਨੋਰ ਕਰ ਦਿੰਦੇ ਹਾਂ। ਤਾਂ ਇਸ ਲਈ ਜਦੋਂ ਮਿੱਟੀ ਸੁੱਕੇ ਉਦੋਂ ਹੀ ਪਾਣੀ ਦਿਓ, ਨਹੀਂ ਫਿਰ ਪਲਾਂਟਸ ਦੀਆਂ ਜੜ੍ਹਾਂ ਖਤਮ ਹੋ ਜਾਂਦੀਆਂ ਨੇ, ਪਲਾਂਟਸ ਸੁੱਕ ਕੇ ਮਰ ਜਾਂਦਾ ਹੈ ਜੀ। ਬਾਕੀ ਦੋਸਤੋ, ਇਹਨੂੰ ਕੋਈ ਐਕਸਟਰਾ ਕੇਅਰ ਦੀ ਲੋੜ ਨਹੀਂ ਪਈ, ਇਹ 'ਤੇ ਵੀ ਆਪਾਂ ਕੋਈ ਦਵਾਈ ਸਪਰੇਅ ਦੀ ਵਰਤੋਂ ਨਹੀਂ ਕੀਤੀ। ਔਰ ਅਗਰ ਕੋਈ ਇਸ ਤਰ੍ਹਾਂ ਦੀ ਗੱਲ ਹੋਊਗੀ ਤਾਂ ਵੀ ਆਪਾਂ ਤੁਹਾਨੂੰ ਸੱਚ ਹੀ ਦੱਸਾਂਗੇ ਕਿ ਦਵਾਈ ਸਪਰੇਅ ਦੀ ਵਰਤੋਂ ਕੀਤੀ ਹੈ ਕਿ ਨਹੀਂ। ਇਹ ਫਿਲਹਾਲ ਅਸੀਂ ਔਰਗੈਨਿਕ ਤਰੀਕੇ ਨਾਲ ਹੀ ਸਬਜ਼ੀਆਂ ਉਗਾ ਰਹੇ ਹਾਂ, ਕਿਉਂਕਿ ਦੇਖੋ ਜੇ ਸਪਾ ਸਪਰੇਅ ਔਰ ਦਵਾਈਆਂ ਲਈ ਸਬਜ਼ੀਆਂ ਖਾਣੀਆਂ ਨੇ ਉਹ ਤਾਂ ਬਾਜ਼ਾਰ 'ਚੋਂ ਵੀ ਬਹੁਤ ਮਿਲ ਜਾਣਗੀਆਂ। ਤਾਂ ਮੇਰੀ ਕੋਸ਼ਿਸ਼ ਇਹੀ ਆ ਕਿ ਮੈਂ ਤੁਹਾਡੇ ਨਾਲ ਹੈਲਦੀ ਵੀਡੀਓ ਸ਼ੇਅਰ ਕਰਾਂ ਔਰ ਜੋ ਆਪਣਾ ਖੁਦ ਦਾ ਐਕਸਪੀਰੀਅੰਸ ਆ ਉਹੀ ਤੁਹਾਡੇ ਨਾਲ ਸ਼ੇਅਰ ਕਰਾਂ, ਕਿ ਤੁਹਾਡੇ ਜਿਵੇਂ ਮੇਰਾ ਪਰਿਵਾਰ ਔਰ ਮੇਰੀ ਸਿਹਤ ਮੇਰੇ ਲਈ ਜ਼ਰੂਰੀ ਹੈ, ਸਭ ਦੀ ਸਿਹਤ ਆਪਣੇ ਲਈ ਜ਼ਰੂਰੀ ਹੁੰਦੀ ਹੈ ਜੀ। ਅਤੇ ਬਾਕੀ ਫਰੈਂਡਸ, ਆ ਗਰੋ ਬੈਗ ਤਿਆਰ ਕਰਨ ਦੀ ਵੀਡੀਓ ਮੈਂ ਅਪਲੋਡ ਕੀਤੀ ਹੋਇਆ, ਇਹ ਵੀ ਸੇਮ ਪ੍ਰੋਸੈਸ ਆ ਜੀ। ਬਾਰਾਂ ਤੋਂ ਪੰਦਰਾਂ ਇੰਚ ਦਾ ਗਰੋ ਬੈਗ ਤਿਆਰ ਕੀਤਾ ਹੋਇਆ ਅਤੇ ਤੁਸੀਂ ਫਰੈਂਡਸ ਗਰੋ ਬੈਗ ਦੀ ਵੀਡੀਓ ਵੀ ਦੇਖ ਸਕਦੇ ਹੋ। ਬਾਕੀ ਫਰੈਂਡਸ, ਇਹ ਕੋਈ ਮੈਂ ਸਿਲਾਈ ਕਰਕੇ ਕਟਿੰਗ ਕਰਕੇ ਗਰੋ ਬੈਗ ਨਹੀਂ ਤਿਆਰ ਕੀਤਾ, ਇਹ ਸਿੰਪਲ ਤਰੀਕੇ ਨਾਲ ਤਿਆਰ ਕੀਤਾ ਜੀ, ਬਿਨਾਂ ਕਿਸੇ ਝੰਜਟ ਤੋਂ। ਅਤੇ ਆਪਣੇ ਕੋਲ ਕਈ ਵਾਰ ਗੱਲ ਹੁੰਦੀ ਹੈ ਨਾ ਗਰੋ ਬੈਗ ਦੀ, ਇਹਦੀ ਫੁੱਲ ਡਿਟੇਲ ਵੀਡੀਓ ਮੈਂ ਤੁਹਾਡੇ ਨਾਲ ਅਪਡੇਟ ਕਰੂੰਗੀ, ਕਿਉਂਕਿ ਫਰੈਂਡਸ ਬਹੁਤ ਗੱਲਾਂ ਸੁਣਨ ਨੂੰ ਮਿਲਦੀਆਂ ਨੇ, ਪਰ ਉਹ ਗੱਲਾਂ 'ਤੇ ਯਕੀਨ ਕਰਨ ਦੀ ਜ਼ਰੂਰਤ ਨਹੀਂ। ਖੁਦ ਐਕਸਪੀਰੀਅੰਸ ਕਰਕੇ ਦੇਖੋ, ਜਦੋਂ ਖੁਦ ਦਾ ਤਜਰਬਾ ਹੁੰਦਾ ਨਾ, ਫਿਰ ਆਪਾਂ ਕਈ ਗੱਲਾਂ ਨੂੰ ਖੁਦ ਐਕਸਪੀਰੀਅੰਸ ਕਰਕੇ ਚੱਲਦੇ ਹਾਂ। ਅਤੇ ਇਹਦੇ ਦਸ ਪਲਾਂਟ ਲਗਾਇਓ ਜ਼ਰੂਰ ਜੀ, ਅਤੇ ਬਹੁਤ ਵਧੀਆ ਹੈਲਦੀ ਸਬਜ਼ੀ ਆ। ਫਰੈਂਡਸ, ਇਹ ਹੈਗੀ ਆ ਪੋਈ ਦੀ ਬੇਲ। ਗਰਮੀਆਂ ਦੇ ਵਿੱਚ ਸਾਡੇ ਏਰੀਏ ਵੱਲ ਬਹੁਤ ਸਾਗ ਬਣਦਾ ਇਸ ਦਾ, ਪੋਈ ਦੀ ਬੇਲ ਦਾ। ਅਤੇ ਇਹਦੀ ਵੀ ਵੀਡੀਓ ਮੈਂ ਅਪਲੋਡ ਕੀਤੀ ਹੈ ਜੀ, ਤੁਸੀਂ ਦੇਖ ਸਕਦੇ ਹੋ ਪੋਈ ਦੀ ਬੇਲ ਆਪਾਂ ਕਿਵੇਂ ਤਿਆਰ ਕਰ ਸਕਦੇ ਹਾਂ। ਔਰ ਜਿਸ ਦਿਨ ਮੈਂ ਸਾਗ ਬਣਾਉਂਗੀ ਉਹ ਰੈਸਪੀ ਵੀ ਤੁਹਾਡੇ ਨਾਲ ਸ਼ੇਅਰ ਕਰੂੰਗੀ। ਅਤੇ ਇਹ ਵੀ ਬਹੁਤ ਹੈਲਦੀ ਆਇਰਨ ਭਰਪੂਰ ਪਲਾਂਟ ਹੈ ਅਤੇ ਗਰਮੀਆਂ ਦੇ ਵਿੱਚ ਇਹ ਤੋਂ ਵੀ ਸਾਗ ਬਣਦਾ ਹੈ ਜੀ, ਇਹਦੀ ਵੀ ਕੋਈ ਐਕਸਟਰਾ ਕੇਅਰ ਦੀ ਲੋੜ ਨਹੀਂ। ਅਤੇ ਮੈਂ ਇਸ ਤਰ੍ਹਾਂ ਦੀਆਂ ਪੰਜ ਬੇਲਾਂ ਮੈਂ ਤਿਆਰ ਕੀਤੀਆਂ ਨੇ ਜੀ, ਕਿਉਂਕਿ ਕਈ ਵਾਰ ਇਹ ਹੁੰਦਾ ਇੱਕ ਦੋ ਪਲਾਂਟ ਖਰਾਬ ਹੋ ਜਾਂਦੇ ਨੇ, ਤਾਂ ਫਿਰ ਆਪਣੇ ਕੋਲ ਐਕਸਟਰਾ ਪਲਾਂਟ ਦਾ ਸਾਧਨ ਹੋਣਾ ਚਾਹੀਦਾ ਜੀ, ਇਸ ਲਈ ਇਹ ਆਪਾਂ ਨੇ ਪੰਜ ਬੇਲਾਂ ਤਿਆਰ ਕੀਤੀਆਂ ਹੋਈਆਂ ਨੇ। ਬਾਕੀ ਫਰੈਂਡਸ, ਜ਼ਰੂਰ ਇਹਨੂੰ ਘਰ ਦੇ ਵਿੱਚ ਲਗਾਓ।
ਬਾਕੀ ਫਰੈਂਡਸ, ਦੋ ਸਬਜ਼ੀਆਂ ਮੈਂ ਇਸ ਵਾਰ ਨਹੀਂ ਲਗਾਈਆਂ। ਇੱਕ ਹੈਗੇ ਨੇ ਕਰੇਲਿਆਂ ਦੀ ਬੇਲ, ਦੂਸਰੀ ਹੈਗੀਆਂ ਨੇ ਭਿੰਡੀਆਂ। ਭਿੰਡੀਆਂ ਔਰ ਕਰੇਲੇ ਵੀ ਬਹੁਤ ਆਸਾਨੀ ਨਾਲ ਘਰ ਦੇ ਵਿੱਚ ਹੋ ਜਾਂਦੇ ਨੇ, ਕਿਉਂਕਿ ਮੈਂ ਹਰ ਸਾਲ ਲਗਾਉਂਦੀ ਹਾਂ। ਇਸ ਵਾਰ ਸਾਨੂੰ ਡਾਕਟਰ ਨੇ ਖਾਣ ਤੋਂ ਮਨ੍ਹਾ ਕੀਤਾ ਸੀ, ਇਸ ਲਈ ਮੈਂ ਆਪਣੇ ਬਗੀਚੇ 'ਚ ਉਹਨਾਂ ਨੂੰ ਨਹੀਂ ਐਡ ਕੀਤਾ। ਔਰ ਭਿੰਡੀਆਂ ਦੇ ਤੁਸੀਂ ਪੰਦਰਾਂ ਤੋਂ ਵੀਹ ਬੂਟੇ ਜ਼ਰੂਰ ਲਗਾਇਓ, ਕਿਉਂਕਿ ਹਰੇਕ ਪਲਾਂਟ 'ਤੇ ਘੱਟ ਹੀ ਭਿੰਡੀਆਂ ਲੱਗਦੀਆਂ ਨੇ, ਤਾਂ ਇਸ ਲਈ ਪੰਦਰਾਂ ਵੀਹ ਬੂਟੇ ਲਗਾਉਣੇ ਜ਼ਰੂਰੀ ਨੇ। ਅਗਰ ਤੁਸੀਂ ਕਰੇਲੇ ਦੀਆਂ ਬੇਲਾਂ ਲਗਾਉਣੀਆਂ ਨੇ, ਉਹ ਵੀ ਤੁਸੀਂ ਪੰਜ ਬੂਟੇ ਜ਼ਰੂਰ ਲਗਾਓ। ਅਤੇ ਕਰੇਲੇ ਦੀਆਂ ਬੇਲਾਂ ਦੀ ਕੇਅਰ ਵੀ ਸੇਮ ਹੀ ਆ ਫਰੈਂਡਸ, ਉਹਨਾਂ ਲਈ ਵੀ ਕੋਈ ਐਕਸਟਰਾ ਕੇਅਰ ਦੀ ਜ਼ਰੂਰਤ ਨਹੀਂ ਪੈਂਦੀ। ਤੁਸੀਂ ਉਹਨਾਂ ਨੂੰ ਗਰੋ ਬੈਗ ਦੇ ਵਿੱਚ ਆਸਾਨੀ ਨਾਲ ਲਗਾ ਸਕਦੇ ਹੋ। ਗਰੋ ਬੈਗਾਂ ਦਾ ਸਾਈਜ਼ ਇਹਨਾਂ ਦਾ ਸੇਮ ਹੀ ਹੈ। ਕੋਸ਼ਿਸ਼ ਕਰਿਆ ਕਰੋ ਗਰੋ ਬੈਗ ਲੰਬਾਈ ਦੇ ਵਿੱਚ ਤੁਸੀਂ ਜ਼ਿਆਦਾ ਰੱਖੋ ਔਰ ਮਿੱਟੀ ਅਤੇ ਖਾਦ ਦਾ ਖਾਸ ਕਰਕੇ ਧਿਆਨ ਰੱਖੋ ਫਰੈਂਡਸ, ਕਿਉਂਕਿ ਜਦੋਂ ਆਪਾਂ ਧਰਤੀ ਦੇ ਵਿੱਚ ਸਬਜ਼ੀਆਂ ਲਗਾਉਂਦੇ ਹਾਂ, ਉਹਨਾਂ ਦੇ ਜਿਹੜੇ ਸੰਤੁਲਿਤ ਤੱਤ ਹੁੰਦੇ ਨੇ, ਪੌਸ਼ਟਿਕ ਤੱਤ, ਉਹ ਧਰਤੀ ਤੋਂ ਮਿਲਦੇ ਨੇ। ਪਰ ਜੇ ਆਪਾਂ ਗਰੋ ਬੈਗ ਜਾਂ ਗਮਲੇ ਦੇ ਵਿੱਚ ਛੱਤ 'ਤੇ ਸਬਜ਼ੀਆਂ ਲਗਾਉਣੀਆਂ ਨੇ, ਉਹਨਾਂ ਲਈ ਆਪਾਂ ਨੂੰ ਸੋਚਣਾ ਪੈਣਾ, ਆਪਾਂ ਨੂੰ ਉਹਨਾਂ ਨੂੰ ਖਾਦ ਦੇਵਾਂਗੇ ਤਾਂ ਉਹ ਹੈਲਦੀ ਰਹਿਣਗੇ ਔਰ ਹੈਲਦੀ ਹੈਲਦੀ ਸਬਜ਼ੀਆਂ ਆਪਾਂ ਨੂੰ ਦੇਣਗੇ। ਇਸ ਲਈ ਇਹ ਛੋਟੀਆਂ ਛੋਟੀਆਂ ਗੱਲਾਂ ਦਾ ਜ਼ਰੂਰ ਧਿਆਨ ਰੱਖਿਆ ਕਰੋ। ਬਾਕੀ ਪਾਣੀ ਹੈ, ਉਹ ਤੁਸੀਂ ਮਿੱਟੀ ਸੁੱਕਣ 'ਤੇ ਹੀ ਦਿਓ। ਬੂਟਿਆਂ ਨੂੰ ਗਰਮੀ ਦੇ ਵਿੱਚ ਸ਼ਾਵਰਿੰਗ ਜ਼ਰੂਰ ਕਰੋ, ਬੂਟਿਆਂ 'ਤੇ ਛਿੜਕਾਓ ਪਾਣੀ ਦਾ ਜ਼ਰੂਰ ਕਰੋ। ਇਸ ਨਾਲ ਬੂਟੇ ਗਰਮੀ ਘੱਟ ਮੰਨਦੇ ਨੇ ਔਰ ਫਰੈਂਡਸ ਫਰੈਸ਼ ਰਹਿੰਦੇ ਨੇ ਲੌਂਗ ਟਾਈਮ ਤੱਕ। ਔਰ ਬਾਕੀ ਗੱਲ ਕਰੀਏ ਧੁੱਪ ਦੀ, ਗਰਮੀ ਦੇ ਵਿੱਚ ਨਾ ਜੂਨ ਦਾ ਮਹੀਨਾ ਹੈ, ਤੁਸੀਂ ਦੇਖ ਸਕਦੇ ਹੋ ਫਰੈਂਡਸ, ਓਪਨ ਦੇ ਵਿੱਚ ਸਬਜ਼ੀਆਂ ਲਗਾਈਆਂ ਹੋਈਆਂ ਨੇ, ਕੋਈ ਇਹਨਾਂ ਨੂੰ ਆਲੇ ਦੁਆਲੇ ਸਪੋਰਟ ਨਹੀਂ ਹੈਗੀ, ਖੁੱਲ੍ਹੇ ਦੇ ਵਿੱਚ ਸਬਜ਼ੀਆਂ ਲੱਗੀਆਂ ਹੋਈਆਂ ਨੇ। ਔਰ ਆ ਇਹਨੂੰ ਪਤਾ ਨਹੀਂ ਕੀ ਹੋਇਆ, ਹਨੇਰੀ ਆਈ ਸੀ ਫਰੈਂਡਸ, ਹਨੇਰੀ ਨਾਲ ਇਹਦੀ ਜੜ੍ਹਾਂ ਹਿੱਲ ਗਈਆਂ ਸੀ, ਜਿਹਦੇ ਕਰਕੇ ਪਲਾਂਟ ਮਰ ਗਿਆ। ਅਤੇ ਚਲੋ, ਤਾਂ ਹੀ ਮੈਂ ਇਹ ਗੱਲ ਜ਼ਰੂਰ ਕਹਿ ਰਹੀ ਹੁੰਦੀ ਹਾਂ ਕਿ ਬੂਟੇ ਇੱਕ ਤੋਂ ਵੱਧ ਲਗਾ ਲਓ, ਕਿ ਬਾਅਦ ਵਿੱਚ ਆਪਾਂ ਨੂੰ ਸਬਜ਼ੀਆਂ ਵੀ ਨਾ ਘਟਣ, ਅਗਰ ਇੱਕ ਇੱਕ ਦੋ ਬੂਟੇ ਮਰਦੇ ਵੀ ਨੇ ਤਾਂ ਕੋਈ ਆਪਾਂ ਨੂੰ ਦੁੱਖ ਵੀ ਨਾ ਹੋਵੇ। ਅਤੇ ਚਲੋ, ਜਿੰਨੀ ਕੁ ਇਹਦੀ ਲਿਖੀ ਹੋਈ ਸੀ। ਬਾਕੀ ਫਰੈਂਡਸ, ਤੁਹਾਨੂੰ ਮੇਰੀ ਵੀਡੀਓ ਕਿੱਦਾਂ ਦੀ ਲੱਗੀ ਹੈ ਜ਼ਰੂਰ ਕਮੈਂਟ ਕਰਕੇ ਦੱਸਿਆ ਕਰੋ। ਅਗਰ ਤੁਸੀਂ ਮੇਰੇ ਚੈਨਲ 'ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਔਰ ਅਗਰ ਤੁਹਾਡੇ ਕੋਲ ਨਵੀਆਂ ਨਵੀਆਂ ਜਾਣਕਾਰੀਆਂ ਨੇ ਜਾਂ ਤੁਹਾਡੇ ਕੋਲ ਤੁਹਾਡੇ ਛੱਤ 'ਤੇ ਕੋਈ ਸਬਜ਼ੀ ਲਗਾਈ ਹੋਈ ਹੈ ਜਿਹੜੀਆਂ ਖਰਾਬ ਨਹੀਂ ਹੋਈਆਂ ਜੂਨ ਦੇ ਮਹੀਨੇ 'ਚ ਧੁੱਪ ਨਾਲ, ਤਾਂ ਮੈਨੂੰ ਕਮੈਂਟ ਕਰਕੇ ਦੱਸਿਓ ਕਿਹੜੀ ਸਬਜ਼ੀ ਆ। ਬਾਕੀ ਜਿਹੜੀਆਂ ਸਬਜ਼ੀਆਂ ਮੈਂ ਲਗਾਈਆਂ ਨੇ ਛੇ ਛੇ ਸੱਤ, ਉਹਨਾਂ ਬਾਰੇ ਤਾਂ ਮੈਂ ਤੁਹਾਡੇ ਨਾਲ ਸ਼ੇਅਰ ਕਰਤਾ, ਕਿਉਂਕਿ ਉਹ ਬਿਲਕੁਲ ਠੀਕ ਨੇ, ਹੈਲਦੀ ਨੇ। ਅਤੇ ਇਹ ਤੋਂ ਇਲਾਵਾ ਕੋਈ ਸਬਜ਼ੀਆਂ ਹੈਗੀਆਂ ਤਾਂ ਫਰੈਂਡਸ ਮੈਨੂੰ ਕਮੈਂਟ ਕਰਿਓ, ਅਤੇ ਫਿਰ ਮੈਂ ਵੀ ਉਹਨੂੰ ਆਪਣੇ ਛੱਤ 'ਤੇ ਬਗੀਚੇ ਵਿੱਚ ਜ਼ਰੂਰ ਐਡ ਕਰੂੰਗੀ, ਅਗਲੇ ਸੀਜ਼ਨ ਜ਼ਰੂਰ ਲਗਾਉਂਗੀ। ਅਤੇ ਬਾਕੀ ਤੁਹਾਨੂੰ ਮੇਰੀ ਵੀਡੀਓ ਕਿੱਦਾਂ ਦੀ ਲੱਗੀ ਜ਼ਰੂਰ ਦੱਸਿਓ ਫਰੈਂਡਸ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ।